ਪੁਨਰਗਠਨ ਕਰਕੇ ਵੀ ਸਾਥੀਆਂ ਨੂੰ ਜੋੜੀਏ ਤੇ ਇਹਨੂੰ ਹੋਰ ਆਪਣੇ ਸਾਰੇ ਜ਼ਿਲ੍ਹੇ 'ਚ, ਫਿਰ ਨਾਲ ਦੂਸਰਿਆਂ ਜ਼ਿਲ੍ਹਿਆਂ 'ਚ। ਸਾਡੇ ਸਾਥੀ ਜਸਵਿੰਦਰ ਆਜ਼ਾਦ ਜੀ, ਦਰਸ਼ਨ ਦਿਓ ਜੀ, ਉੱਠ ਕੇ ਖੜੇ ਜੀ। ਇਹ ਸਾਡੇ ਚੇਅਰਮੈਨ ਨੇ ਜੀ ਜਥੇਬੰਦੀ ਦੇ, ਇਹ ਜਲੰਧਰ ਨੂੰ ਬਿਲੋਂਗ ਕਰਦੇ ਨੇ। ਇਸੇ ਤਰ੍ਹਾਂ ਹੀ ਸਾਥੀ ਜਨਰਲ ਸਕੱਤਰ ਨੇ ਅਮਰਜੀਤ ਜੀ ਜੰਡੂ ਸਿੰਘ ਤੋਂ, ਤੇ ਦਾਸ ਨੂੰ ਇਹਨਾਂ ਨੇ ਉਸ ਵੇਲੇ ਪਿਛਲੀ ਵਾਰ 23 ਮਈ ਦੇ ਵਿੱਚ ਅਸੀਂ ਮੀਟਿੰਗ ਕੀਤੀ ਸੀ ਤੇ ਅਸੀਂ ਹੌਲੀ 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 ਤੁਹਾਡੇ ਸਾਰੇ ਸਾਥੀਆਂ ਨੂੰ ਨਾਲ ਜੋੜਨ ਦਾ ਯਤਨ ਕੀਤਾ ਤੇ ਆਪਾਂ ਅੱਜ ਕਾਫੀ ਵੱਡੀ ਤਾਦਾਦ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਵਾਸੀ, ਇਹਨਾਂ ਨੂੰ ਮੈਂ ਬੇਨਤੀ ਕੀਤੀ ਸੀ ਵੀ ਤੁਸੀਂ ਵੀ ਆਓ ਤਾਂ ਕਿ ਸਾਥੀਆਂ ਨਾਲ ਆਪਾਂ ਸਾਂਝ ਪਾ ਸਕੀਏ ਤੇ ਇਸ ਪਲੇਟਫਾਰਮ ਨੂੰ ਹੋਰ ਅੱਗੇ ਵਿਸ਼ਾਲ ਕਰ ਸਕੀਏ। ਸੋ ਇਹਨਾਂ ਸਾਥੀਆਂ ਨੇ ਵੀ ਅੱਜ ਸ਼ਮੂਲੀਅਤ ਕੀਤੀ, ਅਸੀਂ ਇਹਨਾਂ ਨੂੰ ਇੱਥੇ ਆਉਂਦੇ ਜੀ ਆਇਆਂ ਵੀ ਕਹਿੰਦੇ, ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਤੇ ਮੈਂ ਸਾਥੀਆਂ ਨੂੰ ਬੇਨਤੀ ਕਰਾਂਗਾ ਵੀ ਅਸੀਂ ਬਹੁਤੀ ਵਾਰ-ਵਾਰ ਮੀਟਿੰਗ ਨਹੀਂ ਸੱਦਣੀ, ਪਰ ਜੇ ਕਿਤੇ 2-3 ਮਹੀਨੇ 'ਚ ਇੱਕ ਵਾਰੀ ਮੀਟਿੰਗ ਸੱਦਣ ਦੀ ਲੋੜ ਪਵੇ ਤਾਂ ਤਨਦੇਹੀ ਦੇ ਨਾਲ ਆਉਣ ਦਾ ਯਤਨ ਕਰਿਓ, ਕਿਉਂਕਿ ਜਥੇਬੰਦੀ ਉਹੀ ਹੁੰਦੀ ਆ ਜਿਹਦੇ ਮਗਰ ਮਾਸ ਕੰਮ ਕਰਦਾ ਹੋਵੇ, ਜਿਹਦੇ ਪਿੱਛੇ ਲੋਕ ਕੰਮ ਕਰਦੇ ਹੋਣ। ਜੇਕਰ ਆਪਾਂ ਇਹ ਕਹਿ ਲਈਏ ਪ੍ਰਧਾਨ ਜੀ ਕੋਈ ਨਹੀਂ ਤੁਸੀਂ ਜਾਓ ਤੁਹਾਡੇ ਨਾਲ ਹੀ ਆ, ਉਹ ਫਿਰ ਜਦੋਂ ਆਪਾਂ ਦੋ ਚਾਰ ਜਾਂ ਪੰਜ ਬੰਦੇ ਜਾਂਦੇ ਆ ਨਾ ਅਫਸਰਾਂ ਕੋਲ ਤੇ ਉਹਦਾ ਦਬਾਅ ਘੱਟ ਜਾਂਦਾ, ਉਹ ਇਹ ਸਮਝਦੇ ਵੀ ਕੋਈ ਗੱਲ ਨਹੀਂ, ਇਹਨਾਂ ਦਾ ਬਹੁਤਾ ਇਕੱਠ ਕੁੱਠ ਨਹੀਂ ਹੈਗਾ। ਇਕੱਠ ਦੇ ਨਾਲ ਹੀ ਉਹਨਾਂ ਤੇ ਦਬਾਅ ਬਣਦਾ। ਅੱਜ ਆਪਾਂ ਇੰਨੇ ਆਏ ਆ, ਉਦੋਂ ਅਸੀਂ 10-12 ਸੀਗੇ ਤੇ ਅੱਜ ਦਬਾਅ ਉੱਤੇ ਹੋਰ ਵਧੀਆ ਮੈਡਮ, ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਵਾਇਆ ਵੀ ਇਹ ਮੈਂ ਕਰਾਂਗਾ, ਹੈ ਨਾ। ਤੋ ਇਹ ਦਬਾਅ ਦਾ ਸਦਕਾ ਹੈ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਜਦੋਂ ਵੀ ਤੁਹਾਨੂੰ ਕਿਤੇ ਸੱਦੀਏ ਜਾਂ ਕਿਤੇ ਕਿਸੇ ਨੂੰ ਭੀੜ ਬਣੇ, ਉਹਨਾਂ ਸਾਥੀਆਂ ਦੇ ਨਾਲ ਖੜੇ ਹੋਈਏ, ਆਪਣੇ ਰੁਝੇਵੇਂ ਛੱਡ ਕੇ ਵੀ ਜਦੋਂ ਲੋਕਾਂ ਦੇ ਤੌਰ ਤੇ, ਪਹਿਲ ਦੇ ਤੌਰ ਤੇ ਆਪਾਂ ਕੰਮ ਕਰਾਂਗੇ ਨਾ, ਇੱਕ ਤਾਂ ਸਾਡਾ ਭਾਈਚਾਰਕ ਸਾਂਝ ਵਧੇਗੀ, ਦੂਜਾ ਉਸ ਸਾਥੀ ਨੂੰ ਜਿਹਦੇ ਨਾਲ ਕੋਈ ਵਧੀਕੀ ਹੋਈ ਹੋਵੇਗੀ ਉਹਨੂੰ ਰਾਹਤ ਮਿਲੇਗੀ, ਤੇ ਜੇ ਰਾਹਤ ਮਿਲੇਗੀ ਤੇ ਆਪਾਂ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਹੋਰ ਵੱਡੇ ਲੈਵਲ ਤੇ ਕੰਮ ਕਰ ਸਕਾਂਗੇ। ਸੋ ਇਹ ਇੰਨੀਆਂ ਕੁ ਬੇਨਤੀਆਂ ਆ। ਇੱਕ ਮੈਂ ਬੇਨਤੀ ਕਰਨੀ ਆ ਵੀ ਆਪਾਂ ਅੱਜ ਤੁਹਾਨੂੰ ਆਪਣੀ ਜਥੇਬੰਦੀ ਵੱਲੋਂ ਕਾਰਡ ਜਿੰਨੇ ਬਣ ਚੁੱਕੇ ਆ ਉਹ ਅੱਜ ਇਸ਼ੂ ਕਰਨੇ ਆ, ਬਾਕੀ ਜਿਹੜੇ ਸਾਥੀ ਨਵੇਂ ਆਏ ਆ ਉਹਨਾਂ ਦੇ ਕਾਰਡ ਅੱਗੇ ਬਣਾਉਣੇ ਆ। ਮੈਂ ਜਲੰਧਰ ਵਾਲੇ ਸਾਥੀਆਂ ਨੂੰ ਵੀ ਬੇਨਤੀ ਕਰਾਂਗਾ ਵੀ ਉਹ ਵੀ ਆਪਣੇ ਸਾਥੀਆਂ ਦੇ ਨਾਮ ਭੇਜਣ ਸਾਨੂੰ, ਤਾਂ ਕਿ ਅਸੀਂ ਉਹਨਾਂ ਦੇ ਕਾਰਡ ਵੀ ਬਣਾ ਕੇ ਉਹਨਾਂ ਨੂੰ ਉੱਥੇ ਤੱਕ ਪਹੁੰਚਦੇ ਕਰ ਸਕੀਏ, ਉੱਥੇ ਡਿਸਟ੍ਰੀਬਿਊਟ ਕਰਕੇ ਆਈਏ। ਸੋ ਜਿੰਨੇ ਅੱਜ ਬਣੇ ਆ ਉਨੇ ਅਸੀਂ ਦੇ ਦੇਣੇ ਆ, ਬਾਕੀਆਂ ਦੇ ਅਸੀਂ ਅਗਲੀ ਵਾਰ ਮੀਟਿੰਗ ਕਰਕੇ ਉਹ ਪਹੁੰਚਦੇ ਜ਼ਰੂਰ ਕਰਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਹਾਂ, ਕਾਰਡ ਨੂੰ ਮਿਸਯੂਟਿਲਾਈਜ਼ ਨਾ ਕੋਈ ਕਰੇ। ਕਾਰਡ ਨੂੰ ਇਹਦੀ ਜਥੇਬੰਦੀ ਦੀ ਹੋਂਦ ਨੂੰ ਵਧਾਉਣ ਵਾਸਤੇ ਤਾਂ ਤੁਸੀਂ ਜੇ ਕੋਈ ਕਰ ਸਕਦੇ ਹੋ ਤਾਂ ਜ਼ਰੂਰ ਕਰਿਓ, ਲੇਕਿਨ ਕਾਰਡ ਨੂੰ ਮਿਸਯੂਟਿਲਾਈਜ਼ ਨਾ ਕਰਿਓ ਵੀ ਕਿਤੇ ਆਪਾਂ ਉਦਾਂ ਹੀ ਉਹਦਾ ਦਬਕਾ ਮਾਰ ਲਿਆ, ਦੇਖੋ ਮੇਰੇ ਕੋਲ ਜਥੇਬੰਦੀ ਦਾ ਕਾਰਡ ਆ। ਕਈ ਜਥੇਬੰਦੀ ਦੀ ਮੇਰੇ ਸਾਥੀ ਭੁੰਗਰਨੀ ਜੀ ਹੁਣੀ ਬੈਠੇ ਆ, ਕਿਉਂਕਿ ਅਸੀਂ ਮੁਲਾਜ਼ਮਤ ਚੋਂ ਆਏ ਆ, ਉਹ ਜਥੇਬੰਦੀ ਦੇ ਪਲੇਟਫਾਰਮ ਨੂੰ ਫਿਰ ਕਿਤੇ ਗਲਤ ਢੰਗ ਨਾਲ ਵਰਤ ਕੇ ਆਪਣਾ ਲਾਹਾ ਲੈਣ ਦੀ ਕੋਸ਼ਿਸ਼ ਕਰਦੇ, ਉਹ ਕੰਮ ਨਾ ਕਰੀਏ ਆਪਾਂ। ਲੇਕਿਨ ਜੇ ਜਥੇਬੰਦੀ ਦੇ ਆਪਾਂ ਉਭਾਰ ਲਈ ਕੋਈ ਕੰਮ ਕਰ ਸਕਦੇ ਤਾਂ ਜ਼ਰੂਰ ਯਤਨ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ। ਕਰਮਵੀਰ ਸਿੰਘ ਸੈਣੀ ਜੀ, ਪੰਜਾਬ ਪ੍ਰਧਾਨ ਜੀ ਨੇ ਬਹੁਤ ਅੱਛੇ ਢੰਗ ਨਾਲ ਵਿਚਾਰ ਦਿੱਤੇ ਹੈ।
ਸੌਰੀ, ਸੌਰੀ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦੇ ਵਾਸਤੇ ਦੀਆਂ ਉਹਨਾਂ ਨੂੰ ਬਹੁਤ ਬਹੁਤ
ਧੰਨਵਾਦ। ਤੇ ਜਿਹੜੀ ਗੱਲ ਕੀਤੀ ਹੈ ਕਿ ਆਪਾਂ ਜਥੇਬੰਦੀ ਦੇ I card issue ਕਰਨੇ ਹੈਗੇ ਆ, ਬਣਾ ਕੇ ਤਿਆਰ ਕਰ ਦਿੱਤੇ ਗਏ ਆ। ਤਕਰੀਬਨ 32 ਕਾਰਡ ਸਾਡੇ ਕੋਲ ਬਣ ਚੁੱਕੇ ਆ। 32 ਕਾਰਡ ਅੱਜ ਇਸ਼ੂ ਕਰਨੇ ਆ। ਤੇ ਆਪਣੀ ਜਿਹੜੀ ਹੁਣ ਸੈਣੀ ਸਾਹਿਬ ਨੇ ਗੱਲ ਕਹੀ ਹੈ ਕਿ ਜਥੇਬੰਦੀ ਦਾ ਜਿਹੜਾ ਵਕਾਰ ਹੈ ਨਾ, ਜਿਹੜਾ ਰੈਪੂਟੇਸ਼ਨ ਹੈ, ਉਹ ਬਣਾਉਣ ਦੀ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਹੈ। ਜਦੋਂ ਅਸੀਂ ਕਾਰਡ ਲੈ ਲੈਣੇ ਆ, ਕਾਰਡ ਦੇ ਆਧਾਰ ਤੇ ਕਿੱਦਾਂ ਅਸੀਂ ਕੰਮ ਕਰਨਾ, ਉਹਦੇ ਨਾਲ ਜਥੇਬੰਦੀ ਦਾ ਨਾਮ ਜੁੜਿਆ ਹੋਇਆ, ਚੰਗਾ ਜਾਂ ਮਾੜਾ ਤੁਹਾਡੇ ਸਾਰਿਆਂ ਦੇ ਹੱਥ ਵਿੱਚ ਰਹਿਣਾ ਹੈ। ਤੇ ਮੇਰੀ ਬੇਨਤੀ ਹੈ ਕਿ ਅਸੀਂ ਕੋਸ਼ਿਸ਼ ਕਰੀਏ ਕਿ ਜਥੇਬੰਦੀ ਦਾ ਜਿਹੜਾ ਨਾਮ ਹੈ ਉਹ ਵਧੀਆ ਢੰਗ ਨਾਲ ਅਸੀਂ ਰਿਪਰੈਜ਼ੈਂਟ ਕਰ ਸਕੀਏ। ਸੋ ਬਹੁਤ ਧੰਨਵਾਦ, ਜੀ ਆਇਆਂ ਨੂੰ। ਸਾਡੇ ਸਤਿਕਾਰਯੋਗ ਸੀਨੀਅਰ ਪੱਤਰਕਾਰ ਮਨਜੀਤ ਸਿੰਘ ਚੀਮਾ ਜੀ ਮੁਕੇਰੀਆਂ ਤੋਂ ਪਹੁੰਚੇ ਹੈ, ਉਹਨਾਂ ਨੂੰ ਜੀ ਆਇਆਂ ਨੂੰ ਜੀ, ਸੀਨੀਅਰ ਮੀਤ ਪ੍ਰਧਾਨ ਪੰਜਾਬ ਦੇ ਨੇ। ਤੇ ਮੈਂ ਬੇਨਤੀ ਕਰਾਂ ਚੇਅਰਮੈਨ ਸਾਹਿਬ ਜਸਵਿੰਦਰ ਸਿੰਘ ਆਜ਼ਾਦ ਜੀ ਨੂੰ ਕਿ ਉਹ 2 ਮਿੰਟ ਵਾਸਤੇ ਆਪਣੇ ਵਿਚਾਰ ਦੇਣ ਜੀ।
ਅੱਜ ਦੀ ਮੀਟਿੰਗ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਦੀਵਾਨਾ ਜੀ, ਅਮਰਜੀਤ ਜੀ, ਪ੍ਰਿੰਸੀਪਲ ਸਾਹਿਬ, ਹੋਰ ਸਾਰੇ ਹੀ ਦੋਸਤਾਂ ਦਾ, ਜਲੰਧਰ ਦੇ ਚੇਅਰਮੈਨ ਕਰਮਵੀਰ ਜੀ, ਸਾਰੇ ਹੀ ਦੋਸਤਾਂ ਦੇ ਕੋਲੋਂ ਸਭ ਤੋਂ ਪਹਿਲਾਂ ਮੈਂ ਖਿਮਾ ਮੰਗਦਾ ਕਿਉਂਕਿ ਅਸੀਂ ਆਪ ਅੱਜ ਲੇਟ ਆਏ ਹਾਂ, ਕਿਉਂਕਿ ਕੁਝ ਮਜਬੂਰੀ ਸੀ, ਜਲੰਧਰ ਤੋਂ ਅਸੀਂ ਲੇਟ ਚੱਲ ਸਕੇ। ਸੋ ਰਸਤੇ ਦੇ ਵਿੱਚ ਕਰਮਵੀਰ ਉਹਨਾਂ ਨੂੰ ਲੈ ਕੇ ਅਸੀਂ ਪਹੁੰਚੇ ਹਾਂ, ਥੋੜਾ ਲੇਟ ਹੋ ਗਏ, ਉਹਦੇ ਵਾਸਤੇ ਫਿਰ ਦੁਬਾਰਾ ਤੋਂ ਮਾਫੀ ਮੰਗਦਾ ਮੈਂ, ਕਿਉਂਕਿ ਅੱਜ ਦਿਲ ਕਰਦਾ ਗੱਲਾਂ ਕਾਫੀ ਡਿਸਕਸ ਕਰੀਏ, ਲੇਕਿਨ ਕਿਉਂਕਿ ਹੁਣ ਸਮਾਂ ਕਾਫੀ ਹੋ ਚੁੱਕਾ ਹੈ, ਅਗਲੀ ਮੀਟਿੰਗ ਦੇ ਵਿੱਚ ਹੋਰ ਜ਼ਿਆਦਾ ਗੱਲਾਂ ਡਿਸਕਸ ਕਰਾਂਗੇ। ਮੈਂ ਸਿਰਫ ਦੋ ਚਾਰ ਗੱਲਾਂ ਜ਼ਰੂਰ ਜਾਣਨਾ ਚਾਹੁੰਦਾ, ਜਿੰਨੇ ਮੇਰੇ ਸਾਥੀ ਬੈਠੇ ਆ, ਇਹ ਮੈਂ ਚਾਹੁੰਦਾ ਕਿ ਹੱਥ ਖੜੇ ਕਰਕੇ ਦੱਸਣ ਕਿ ਕੌਣ-ਕੌਣ ਅਖਬਾਰਾਂ ਦੇ ਨਾਲ ਪੱਤਰਕਾਰੀ ਕਰਦਾ। ਕਾਫੀ ਸੱਜਣ ਹੈਗੇ ਆ। ਇਹ ਅਗਲਾ ਮੈਨੂੰ ਜ਼ਰੂਰ ਇਹ ਦੱਸਣ ਕਿ ਕੌਣ-ਕੌਣ ਆਪਣੇ ਵੈਬ ਚੈਨਲ ਚਲਾ ਰਿਹਾ ਇਹਦੇ ਵਿੱਚੋਂ। ਠੀਕ ਹੈ ਜੀ, thank you. ਇਹ ਅਗਲਾ ਮੈਂ ਪੁੱਛਾਂਗਾ ਕਿ ਕੁਝ ਸਾਡੇ ਸੱਜਣ ਇਸ ਤਰ੍ਹਾਂ ਦੇ ਹੋਣਗੇ ਕਿ ਇਕੱਲੇ YouTube ਦੇ ਉੱਪਰ ਚੈਨਲ ਚਲਾ ਰਹੇ ਆ, ਉਹਨਾਂ ਕੌਣ ਕੌਣ ਆ? ਇੱਕ, ਦੋ। ਇੱਕ ਸਵਾਲ ਹੋਰ ਲਾਸਟ 'ਚ ਪੁੱਛਣਾ ਮੈਂ ਕਿ ਕੁਝ ਸਾਡੇ ਸੱਜਣ ਇਕੱਲੇ ਫੇਸਬੁੱਕ ਦੇ ਉੱਤੇ ਚਲਾ ਰਹੇ ਹੋਣਗੇ ਦੋਸਤ।
ਫੇਸਬੁੱਕ ਤੇ YouTube ਦੋਨੋਂ ਚੱਲ ਰਹੇ ਜੀ।
ਫੇਸਬੁੱਕ ਤੇ YouTube ਦੋਨੇ।
ਹਾਂਜੀ, ਹਾਂਜੀ, ਕਹਿ ਸਕਦੇ ਹੋ। ਠੀਕ ਹੈ ਜੀ।
ਹਾਂਜੀ।
ਮੇਰਾ ਇਹ ਪੁੱਛਣ ਦਾ ਭਾਵ ਇਹ ਸੀ ਸਿਰਫ ਕਿ ਜਿਸ ਤਰ੍ਹਾਂ ਦੀਵਾਨਾ ਜੀ ਨੇ ਜਾਂ ਦੀਵਾਨਾ ਸਾਹਿਬ ਨੇ ਵੀ ਪਿਛਲੀ ਵਾਰੀ ਵੀ ਕਾਫੀ ਕੋਸ਼ਿਸ਼ ਕੀਤੀ ਸੀ ਔਰ ਚਲੋ ਅੱਗੇ ਵੀ ਕੋਸ਼ਿਸ਼ ਜਾਰੀ ਰਹਿਣੀ ਆਪਣੀ ਇਹ ਕਿ ਬਹੁਤ ਸਾਰੇ ਸੱਜਣ ਪੋਰਟਲਸ ਦੇ ਉੱਤੇ ਆਪਣੇ ਆਪਣੀਆਂ ਨਿਊਜ਼ ਲਗਾਉਂਦੇ ਆ, ਬਹੁਤ ਅੱਛੇ ਢੰਗ ਦੇ ਨਾਲ ਚਲਾਉਂਦੇ ਆ, ਲੇਕਿਨ ਕਈ ਵਾਰੀ ਪ੍ਰੋਬਲਮ ਇਹ ਆ ਜਾਂਦੀਆਂ ਕਿ ਸਰਕਾਰ ਕਹਿੰਦੀ ਜੀ ਨਹੀਂ, ਫਲਾਨੀ ਜਗ੍ਹਾ ਮੀਟਿੰਗ ਆ, ਇਕੱਲੇ ਯੈਲੋ ਕਾਰਡ ਵਾਲੇ ਹੀ ਉੱਥੇ ਆਉਣਗੇ। ਸਾਰਿਆਂ ਨੂੰ ਪ੍ਰੋਬਲਮ ਆਉਂਦੀ ਹੈ। ਕੀ ਆਪਾਂ ਬਣਾ ਸਕਦੇ, ਨਹੀਂ ਬਣਾ ਸਕਦੇ, ਇਸ ਗੱਲ ਦੇ ਉੱਤੇ ਬੜੀ ਲੰਬੀ ਚਰਚਾ ਦੀ ਲੋੜ ਹੈ ਵੈਸੇ, ਲੇਕਿਨ ਮੈਂ ਪਹਿਲੇ ਹੀ ਕਹਿ ਦਿੱਤਾ ਕਿ ਅਗਲੀ ਵਾਰੀ ਕਰਾਂਗੇ ਮੀਟਿੰਗ। ਸਰਕਾਰ ਨੇ ਬਹੁਤ ਕੁਝ ਪਾਲਿਸੀਜ਼ ਬਣਾਈਆਂ ਹੋਈਆਂ, ਜੇ ਆਪਾਂ ਚਾਹੀਏ ਉਹਨੂੰ ਸਟੱਡੀ ਜ਼ਰੂਰ ਕਰਨਾ ਚਾਹੀਦਾ। ਮੈਂ ਆਉਂਦੇ ਆਉਂਦੇ ਕਰਮਵੀਰ ਹੋਣਾਂ ਦੇ ਨਾਲ ਡਿਸਕਸ ਕਰ ਰਿਹਾ ਸੀ, ਸ਼ਾਇਦ ਕੁਝ ਸੱਜਣਾਂ ਨੂੰ ਇਹ ਗੱਲ ਨਾ ਪਤਾ ਹੋਵੇ, ਹਾਲਾਂਕਿ ਸਾਰੇ ਸੂਝਵਾਨ ਬੈਠੇ ਆ, ਲੇਕਿਨ ਮੈਂ ਅੱਜ ਦੱਸ ਕੇ ਜਾ ਰਿਹਾ ਕਿ ਪਹਿਲਾਂ ਪਾਲਿਸੀਜ਼ ਇਹ ਹੁੰਦੀਆਂ ਸੀਗੀਆਂ ਕਿ ਸਰਕਾਰ ਨੇ ਟੋਟਲ ਤਿੰਨ ਕੈਟਾਗਰੀਜ਼ ਬਣਾਈਆਂ ਸੀ, A, B, C। A category ਦੇ ਵਿੱਚੋਂ ਉਸ ਨੂੰ ਲੈਂਦੇ ਸੀ ਜਿਨ੍ਹਾਂ ਦੇ ਕਿ ਮੰਥਲੀ ਵਿਜ਼ਿਟਰ ਜਿਹੜੇ ਹੈਗੇ ਆ 3 ਲੱਖ ਪਲੱਸ ਹੁੰਦੇ ਆ। ਇਹ ਪਤਾ ਕਿੱਥੋਂ ਲੱਗਦਾ? ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਨਹੀਂ ਤਾਂ ਗਾਈਡਲਾਈਨ ਦੀ ਲੋੜ ਹੈ, ਦੱਸਾਂਗੇ ਅਸੀਂ। ਸੈਕੰਡ ਕੈਟਾਗਰੀ B ਹੈ, ਉਹਦੇ ਵਿੱਚ ਕੀ ਆ, 1.5 ਲੱਖ ਪਲੱਸ ਵਿਜ਼ਿਟਰ ਜਿਹਦੇ ਕੋਲ ਹੈਗੇ ਆ, ਉਹ ਵੀ ਵੈਲਿਡ ਹੈ। ਇਸੇ ਤਰ੍ਹਾਂ ਤੀਸਰੇ ਨੰਬਰ ਦੇ ਉੱਤੇ ਪਾਲਿਸੀ ਉਹਦੇ ਵਾਸਤੇ ਸੀ ਜਿਨ੍ਹਾਂ ਦੇ 75,000 ਪਲੱਸ ਵਿਜ਼ਿਟਰ ਆ, ਉਹ ਸੀ ਕੈਟਾਗਰੀ ਦੇ ਵਿੱਚ ਆਉਂਦੇ ਸੀ। ਲੇਕਿਨ ਤੁਹਾਨੂੰ ਸਾਰਿਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ, ਕਿਉਂਕਿ ਸਾਰਿਆਂ ਨੂੰ ਲੈਕ ਆਫ ਅਵੇਅਰਨੈਸ ਕਹਿ ਸਕਦੇ ਆ, ਪੂਰੀ ਜਾਣਕਾਰੀ ਨਹੀਂ ਹੁੰਦੀ। ਸਰਕਾਰ ਨੇ ਹੁਣ ਦੋ ਕੈਟਾਗਰੀਆਂ ਹੋਰ ਬਣਾ ਦਿੱਤੀਆਂ, D and E, ਜਿਹਦੇ ਵਿੱਚ ਕਿ 50,000 ਪਲੱਸ ਉਹਨੂੰ D ਦੇ ਵਿੱਚ ਪਾ ਦਿੱਤਾ ਔਰ 15,000 ਪਲੱਸ, 15,000 ਵਿਜ਼ਿਟਰ ਤਾਂ ਅਸੀਂ ਲਿਆ ਸਕਦੇ ਨਾ ਕਿਤੇ ਨਾ ਕਿਤੇ ਕਿ ਨਹੀਂ, ਮਹੀਨੇ ਦੇ ਵਿੱਚੋਂ ਵੀ। ਜੇ ਅਸੀਂ ਇੰਨਾ ਵੀ ਨਹੀਂ ਕੰਮ ਕਰ ਸਕਦੇ, ਫਿਰ ਅਸੀਂ ਪੱਤਰਕਾਰ ਨਹੀਂ। ਮੇਰੀ ਸੋਚ ਇਹ ਆ ਕਿ 15,000 ਵਿਜ਼ਿਟਰ ਆਪਣੇ ਜ਼ਰੂਰ ਲੈ ਕੇ ਆਓ। ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀ ਆ, ਕਿਸੇ ਨੂੰ ਵੀ, ਜਿਸ ਤਰ੍ਹਾਂ ਇਹਨਾਂ ਨੂੰ ਪਤਾ ਕਿ ਇਹਨਾਂ ਦੇ ਚੈਨਲ ਵਾਸਤੇ ਕਾਫੀ ਹੈਲਪ ਕਰਕੇ ਦਿੱਤੀ ਹੈ ਅਸੀਂ, ਇਹਨਾਂ ਨੂੰ ਗਾਈਡ ਵੀ ਕੀਤਾ ਹੈਗਾ, YouTube ਦੇ ਵਾਸਤੇ ਇਹਨਾਂ ਨੂੰ ਕਾਫੀ ਕੁਝ ਦੱਸਿਆ ਵੀ ਹੈ। ਮੈਂ ਇਹ ਦਿਲੋਂ ਚਾਹੁੰਦਾ ਕਿ ਆਪਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਆਪਾਂ ਬਾਰ-ਬਾਰ ਮੀਟਿੰਗਾਂ ਨਹੀਂ ਬੁਲਾਉਣੀਆਂ, ਮੈਂ ਦਿਲੋਂ ਇਹ ਚਾਹੁੰਦਾ ਕਿ ਆਪਾਂ ਨਾ ਇੱਕ ਗਰੁੱਪ ਜਿਹੜਾ ਤਿਆਰ ਹੋਇਆ ਨਾ, ਬੇਸ਼ੱਕ ਆਪਾਂ ਪਲਾਹਾ ਜੀ ਨੂੰ ਕਹਿ ਦਿੰਦੇ ਹਾਂ ਕਿ ਇੱਕ ਸਪੈਸ਼ਲ ਗਰੁੱਪ ਉਹਦੇ ਵਾਸਤੇ ਤਿਆਰ ਕਰਨਾ, ਉਹਦੇ ਵਿੱਚ ਸਿਰਫ ਆਪਾਂ ਹਫ਼ਤੇ ਦੇ ਵਿੱਚ ਇੱਕ ਮੀਟਿੰਗ ਕਰਿਆ ਕਰੀਏ ਰਾਤ ਨੂੰ ਆਪਣੇ ਆਪਣੇ ਘਰ ਬੈਠ ਕੇ, ਜਿਹਨੂੰ ਆਪਾਂ ਵਰਚੁਅਲ ਮੀਟਿੰਗ ਕਹਿੰਦੇ ਆ। ਜਿਹਨੂੰ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋਏਗੀ, ਚਾਰ ਜਾਂ ਪੰਜ ਐਕਸਪਰਟ ਬੈਠੂਗੇ ਜਿਹੜਾ ਕਿ ਉਸ ਗੱਲ ਦਾ ਜਵਾਬ ਦੇਣਗੇ, ਕਿਉਂਕਿ ਹਰੇਕ ਨੂੰ ਪ੍ਰੋਬਲਮ ਕੋਈ ਨਾ ਕੋਈ ਆਉਂਦੀ ਆ ਕਿ ਮੇਰਾ ਜੀ ਆਹ ਚੀਜ਼ ਨਹੀਂ ਹੋ ਰਹੀ, ਜਾਂ ਮੈਂ ਖਬਰ ਕਿੱਦਾਂ ਪਾਉਣੀ ਆ, ਖਬਰ ਲਿਖਣੀ ਕਿੱਦਾਂ ਆ। ਜੇ ਅਸੀਂ ਕਹੀਏ ਨਾ ਕਿ ਸਾਨੂੰ ਸਾਰਿਆਂ ਨੂੰ ਖਬਰ ਲਿਖਣੀ ਆਉਂਦੀ ਆ, ਸ਼ਾਇਦ ਬਹੁਤ ਸਾਰੇ ਸੱਜਣਾਂ ਨੂੰ ਖਬਰ ਲਿਖਣੀ ਵੀ ਨਹੀਂ ਆਉਂਦੀ।
ਬਿਲਕੁਲ ਆਉਂਦੀ ਹੈ ਜੀ, ਮੈਨੂੰ ਪਤਾ ਸੀ ਅਮਰਜੀਤ ਸਿੰਘ ਹੋਣੀ ਬੜੇ ਵਧੀਆ ਲਿਖਦੇ ਆ। ਸੋ ਤੁਸੀਂ ਸਾਰੇ ਬਹੁਤ ਵਧੀਆ ਲਿਖਦੇ ਹੋ, ਮੈਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ, ਕਿਉਂਕਿ ਜਿਨ੍ਹਾਂ ਨੇ ਕਈਆਂ ਨੇ ਚਲੋ ਜਰਨਲਿਜ਼ਮ ਕੀਤੀ ਹੁੰਦੀ, ਉਹਨਾਂ ਨੂੰ ਕੁਝ ਚੀਜ਼ਾਂ ਦਾ ਜਲਦੀ ਪਤਾ ਹੁੰਦਾ ਵੀ ਇਹਨੂੰ ਆਪਾਂ ਬਾਡੀ ਟੈਕਸਟ ਕਿਹਨੂੰ ਕਹਿੰਦੇ ਆ ਆਪਾਂ, ਠੀਕ ਹੈ, ਸੈਂਟਰ ਦੇ ਵਿੱਚ ਕੀ ਆ, ਟਾਈਟਲ ਕਿਸ ਤਰ੍ਹਾਂ ਦੇਣਾ ਚਾਹੀਦਾ, ਇਹ ਚੀਜ਼ਾਂ ਆਪਾਂ ਉਹਦੇ ਵਿੱਚ ਡਿਸਕਸ ਕਰ ਸਕਦੇ ਹਾਂ। ਚਾਹੇ ਕੋਈ ਫੇਸਬੁੱਕ ਤੇ ਚਲਾ ਰਿਹਾ, ਚਾਹੇ YouTube ਤੇ ਚਲਾ ਰਿਹਾ, ਚਾਹੇ ਵੈਬ ਪੋਰਟਲ ਤੇ ਚਲਾ ਰਿਹਾ ਜਾਂ ਨਿਊਜ਼ਪੇਪਰ ਦੇ ਵਿੱਚ ਉਹ ਆਪਣੀ ਖਬਰ ਲਗਵਾ ਰਿਹਾ। ਸੋ ਮੇਰਾ ਖਿਆਲ ਆ ਕਿ ਸਾਰਿਆਂ ਨੂੰ ਬੜੀ ਚੰਗੀ ਗੱਲ ਲੱਗੇਗੀ ਇਹ ਕਿ ਅਗਰ ਆਪਾਂ ਹਫ਼ਤੇ ਬਾਅਦ ਸਿਰਫ 1 ਘੰਟਾ, ਉਹ ਵੀ ਰਾਤ ਦੇ ਟਾਈਮ, ਜਦੋਂ ਸਾਰੇ ਆਪਾਂ ਦਿਨ ਦੇ ਕੰਮਾਂ ਤੋਂ ਫ੍ਰੀ ਹੋ ਜਾਂਦੇ ਆ, ਰਾਤ ਦਾ ਟਾਈਮ ਕੋਈ ਵੀ ਰੱਖਿਆ ਜਾ ਸਕਦਾ, ਚਾਹੇ 9 ਤੋਂ 10 ਰੱਖ ਲਓ। ਇਹ ਪਿੱਛੇ ਵੀ ਅਸੀਂ ਇਸ ਤਰ੍ਹਾਂ ਕਰਦੇ ਹੁੰਦੇ ਸੀ, ਸਿਰਫ ਆਪਣੇ ਚੈਨਲ ਵਾਸਤੇ ਕਰਦੇ ਹੁੰਦੇ ਸੀ, ਔਰ ਲੇਕਿਨ ਸਾਰਿਆਂ ਨੂੰ ਇੰਨਾ ਇੰਟਰਸਟਿੰਗ ਲੱਗਣ ਲੱਗ ਪਿਆ, ਉਹ ਕਹਿੰਦੇ ਨਹੀਂ ਜੀ 9 ਤੋਂ 10 ਨਹੀਂ, ਇਹਨੂੰ 8 ਤੋਂ 10 ਕਰੋ। ਅਸੀਂ 8 ਵਜੇ ਸ਼ੁਰੂ ਕਰਦੇ ਸੀ, ਰਾਤ ਨੂੰ 11:30 ਮੁੱਕਦੀ ਹੁੰਦੀ ਸੀ। ਸਾਰੇ ਕਹਿੰਦੇ ਸਿੱਖਣ ਨੂੰ ਬੜਾ ਕੁਝ ਮਿਲਦਾ ਇਹਦੇ ਵਿੱਚੋਂ। ਸੋ ਮੈਂ ਆਪਣੀਆਂ ਸੇਵਾਵਾਂ ਦੇਣ ਨੂੰ ਤਿਆਰ ਹਾਂ। ਤੁਸੀਂ ਚਾਹੇ YouTube ਦੇ ਉੱਤੇ ਗੱਲਬਾਤ ਕਰਨੀ, ਚਾਹੇ Facebook ਦੇ ਉੱਤੇ ਗੱਲ ਕਰਨੀ, ਜਾਂ ਵੈਬ ਪੋਰਟਲ ਦੇ ਸੰਬੰਧ ਵਿੱਚ ਗੱਲ ਕਰਨੀ, ਜਾਂ ਤੁਹਾਡੀ ਰੀਚ ਕਿੱਦਾਂ ਵੱਧ ਸਕਦੀ ਆ, ਕਿਉਂਕਿ ਜਦ ਤੱਕ ਲੀਡਸ ਜਨਰੇਟ ਨਹੀਂ ਹੁੰਦੀਆਂ ਉਦੋਂ ਤੱਕ ਸਾਡਾ ਕਿਸੇ ਵੀ ਕੰਮ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਬੜੇ ਸਾਡਾ ਤਾਂ ਚਲੋ ਸ਼ਹਿਰ ਜਲੰਧਰ, ਜਿਸ ਤਰ੍ਹਾਂ ਦੱਸਿਆ ਵੀ ਜਲੰਧਰ ਦੇ ਵਿੱਚ ਪੱਤਰਕਾਰ ਬਹੁਤ ਜ਼ਿਆਦਾ, ਉੱਥੇ ਉਹਨਾਂ ਕੰਪੀਟੀਸ਼ਨ ਵੀ ਬਹੁਤ ਜ਼ਿਆਦਾ ਆ। ਇੱਕ ਪੱਤਰਕਾਰ ਇਸ ਤਰ੍ਹਾਂ ਹੀ ਗੱਲ ਕਰ ਰਿਹਾ ਸੀ, ਮੈਂ ਫਲਾਨੀ ਜੀ DC ਨੂੰ ਹਿਲਾ ਕੇ ਰੱਖ ਦਿੱਤਾ ਜੀ। ਮੈਂ ਕਿਹਾ ਅੱਛਾ, ਮੈਂ ਕਿਹਾ ਕਿਹੜੀ ਖਬਰ ਸੀ, ਦਿਖਾਓ ਤਾਂ ਜਰਾ। ਮੈਂ ਉਹਦੀ ਰੀਚ ਦੇਖੀ ਜੀ, ਟੋਟਲ 35 ਬੰਦਿਆਂ ਨੇ ਖਬਰ ਪੜ੍ਹੀ ਸੀ ਸਾਰੀ। ਮਤਲਬ ਇੱਕ ਪਾਸੇ ਲੋਕਾਂ ਦੀ ਸੋਚ ਇਹ ਹੁੰਦੀ ਹੈ ਕਿ ਅਸੀਂ ਪਤਾ ਨਹੀਂ ਕੀ ਕਰ ਦਿੱਤਾ ਜੀ। ਕੱਲੀ ਖਬਰ ਲਿਖਣ ਦੇ ਨਾਲ ਨਹੀਂ ਕੁਝ ਵੀ ਹੁੰਦਾ। ਖਬਰ ਜਦ ਤੱਕ ਉਹਦਾ ਪ੍ਰਸਾਰ ਨਹੀਂ ਹੁੰਦਾ, ਉਹ ਵਾਇਰਲ ਨਹੀਂ ਹੁੰਦੀ, ਉਦੋਂ ਤੱਕ ਕਿਸੇ ਵੀ ਜਗ੍ਹਾ ਦੇ ਉੱਤੇ ਅਸਰ ਨਹੀਂ ਹੁੰਦਾ ਉਸ ਚੀਜ਼ ਦਾ। ਸੋ ਮੈਂ ਟਾਈਮ ਜ਼ਿਆਦਾ ਨਹੀਂ ਲਵਾਂਗਾ ਕਿਉਂਕਿ ਆਲਰੇਡੀ ਲੇਟ, ਮੈਂ ਪਹਿਲਾਂ ਹੀ ਦੱਸਿਆ ਵੀ ਅਸੀਂ ਆਏ ਹਾਂ। ਤਾਂ ਕੋਈ ਨਾ ਕੋਈ ਮੈਂ ਜ਼ਰੂਰ ਕਲਾਸ ਨੂੰ ਕਹੂੰਗਾ ਕਿ ਇਸ ਤਰ੍ਹਾਂ ਦਾ ਕੋਈ ਆਪਾਂ ਉਪਰਾਲਾ ਕਰੀਏ ਕਿ ਜਿਹੜੇ ਸਾਡੇ ਨਵੇਂ ਸੱਜਣ ਹੈਗੇ ਆ, ਮਤਲਬ ਕਿ ਜਿਨ੍ਹਾਂ ਨੂੰ ਪ੍ਰੋਬਲਮ ਆਉਂਦੀਆਂ ਹੈਗੀਆਂ, ਪ੍ਰੋਬਲਮ ਹਾਲਾਂਕਿ ਪੁਰਾਣਿਆਂ ਨੂੰ ਵੀ ਆਉਂਦੀਆਂ, ਤਾਂ ਉਹਨਾਂ ਨੂੰ ਆਪਾਂ ਗਾਈਡ ਜ਼ਰੂਰ ਕਰੀਏ ਜਿੰਨਾ ਵੀ ਹੋ ਸਕਦਾ। ਸੋ ਇੰਨੀਆਂ ਹੀ ਗੱਲਾਂ ਮੈਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੇ ਕੋਈ ਗੱਲ ਗਲਤ ਕਹਿ ਹੋ ਗਈ ਹੋਵੇ ਫਿਰ ਖਿਮਾ ਦਾ ਜਾਚਕ ਹਾਂ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਸਤਿਕਾਰਯੋਗ ਸੁੰਦਰ ਸਿੰਘ ਆਜ਼ਾਦ ਜੀ, ਚੇਅਰਮੈਨ ਸਾਹਿਬ ਜੀ ਨੇ ਬੜੀਆਂ ਵਧੀਆ ਗੱਲਾਂ ਕੀਤੀਆਂ ਨੇ। ਇਹਨਾਂ ਨੇ ਜਿਹੜੇ ਸੁਝਾਅ ਦਿੱਤੇ ਆ, ਉਹ ਸੁਝਾਅ ਨੂੰ ਅਸੀਂ ਜਲਦੀ ਇੰਪਲੀਮੈਂਟ ਕਰਾਂਗੇ ਤੇ ਜੇ ਤੁਹਾਡੇ ਸਾਰਿਆਂ ਦਾ ਇਹ ਸਹਿਮਤੀ ਹੋਵੇ ਤਾਂ ਆਪਾਂ ਇਹਨੂੰ ਲਾਗੂ ਕਰੀਏ ਤੇ ਹੱਥ ਖੜੇ ਕਰਕੇ ਸਹਿਮਤੀ ਦੇਣ ਦੀ ਕਿਰਪਾਲਤਾ ਕਰੋ ਜੀ।
ਠੀਕ ਹੈ, ਇੱਕ ਦਿਨ ਰੱਖ ਲਓ ਕੋਈ।
ਬਹੁਤ ਬਹੁਤ ਧੰਨਵਾਦ ਜੀ। ਦੂਸਰੀ ਬੇਨਤੀ ਹੈ ਕਿ ਜਿਵੇਂ ਆਜ਼ਾਦ ਸਾਹਿਬ ਨੇ ਦੱਸਿਆ ਕਿ ਅਸੀਂ ਸਾਰਿਆਂ ਦਾ ਜਿਹੜਾ ਕਮਿਊਨੀਕੇਸ਼ਨ ਯਕੀਨੀ ਬਣਾਈਏ, ਇਹਦੇ ਵਾਸਤੇ ਇੱਕ ਬਣਾਵਾਂਗੇ, ਬ੍ਰਾਡਕਾਸਟਿੰਗ ਗਰੁੱਪ ਬਣਾਵਾਂਗੇ। ਮੈਂ ਬੇਨਤੀ ਕਰ ਰਿਹਾ ਕਿ ਜਿਹੜੇ ਸਾਡੇ ਨਾਲ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਦੇ ਦੋ ਗਰੁੱਪ ਬਣੇ ਹੋਏ, ਇੱਕ ਗਰੁੱਪ ਅਸੀਂ ਬਣਾਇਆ, ਉਹਦੇ ਵਿੱਚ ਪੰਜਾਬ ਦੇ ਪੂਰੇ, ਮਤਲਬ ਬਾਕੀ ਜ਼ਿਲ੍ਹਿਆਂ ਦੇ ਮੈਂਬਰ ਸਾਥੀ ਵੀ ਹੈਗੇ ਆ, ਤੇ ਇੱਕ ਗਰੁੱਪ ਬਣਾਇਆ ਸੀ ਹੁਸ਼ਿਆਰਪੁਰ ਜ਼ਿਲ੍ਹੇ ਵਾਸਤੇ, ਕਿਉਂਕਿ ਕਈ ਵਾਰੀ ਹੁੰਦਾ ਕੋਈ ਮਸਲੇ ਲੋਕਲ ਲੈਵਲ 'ਤੇ ਵਿਚਾਰਨੇ ਹੁੰਦੇ ਤੇ ਆਪਾਂ ਜਿਹੜੇ ਮੈਸੇਜ ਪਾਉਂਦੇ ਆ ਤਾਂ ਉਹਦੇ ਫਿਰ ਜਲੰਧਰ ਵਾਲੇ ਜਾਂ ਦੂਰ ਵਾਲੇ ਸਾਥੀ ਵੀ, ਉਹ ਵੀ ਉਹਨਾਂ ਨੂੰ ਖੇਚਲ ਹੁੰਦੀ ਆ, ਮਤਲਬ ਉਹ ਆਉਂਦੇ ਆ, ਦੂਰੋਂ ਆਉਂਦੇ ਆ ਤੇ ਮਸਲਾ ਕੋਈ ਏਡਾ ਵੱਡਾ ਹੁੰਦਾ ਨਹੀਂ। ਇਸ ਕਰਕੇ ਅਸੀਂ ਲੋਕਲ ਲੈਵਲ 'ਤੇ ਵੀ ਬਣਾਇਆ ਹੋਇਆ। ਉਹ ਜ਼ਿਲ੍ਹੇ ਹੁਸ਼ਿਆਰਪੁਰ ਵਾਲੇ ਬੰਦੇ ਜਿਨ੍ਹਾਂ ਨੂੰ ਆਪਾਂ ਕਮਿਊਨੀਕੇਟ ਕਰਨਾ ਹੁੰਦਾ, ਉਹ ਮੈਸੇਜ ਉਹਦੇ ਵਿੱਚ ਪਾ ਦਿੰਦੇ। ਤੇ ਇਸ ਗਰੁੱਪਾਂ ਨੂੰ ਅਸੀਂ ਜਿਹੜਾ ਨਾ ਸੈਟਿੰਗ ਇਸ ਤਰ੍ਹਾਂ ਨਹੀਂ ਕੀਤੀ ਵੀ ਇਕੱਲੇ ਐਡਮਿਨ ਹੀ ਮੈਸੇਜ ਪਾ ਸਕਣ, ਅਸੀਂ ਓਪਨ ਕੀਤਾ ਹੋਇਆ। ਓਪਨ ਕਰਨ ਦਾ ਮਤਲਬ ਇਹ ਹੈ ਕਿ ਜਿਹਨੂੰ ਸਮੱਸਿਆ ਹੈਗੀ ਆ ਵਿੱਚ ਪਾਵੇ ਤਾਂ ਕਿ ਸਾਡੇ ਤੱਕ ਪਹੁੰਚੇ, ਅਸੀਂ ਕਰੀਏ। ਪਰ ਕਈ ਸਾਥੀ ਸਾਡੇ ਜਿਹੜੇ ਜ਼ਿੰਮੇਵਾਰੀ ਨਹੀਂ ਸਮਝਦੇ, ਉਹ ਆਪਣੀਆਂ ਛਪੀਆਂ ਖਬਰਾਂ ਪ੍ਰਮੋਸ਼ਨ ਵਾਸਤੇ ਗਰੁੱਪ 'ਚ ਪਾ ਦਿੰਦੇ। ਬੜੀਆਂ ਵਾਰ ਬੇਨਤੀਆਂ ਜਗਤਾਰ ਸਾਹਿਬ ਨੇ ਕੀਤੀਆਂ ਵੀ ਨਾ ਯਾਰ ਇੱਦਾਂ ਕਰਿਆ ਕਰੋ, ਗਰੁੱਪ 'ਚ ਆਪਣੀਆਂ ਛਪੀਆਂ ਖਬਰਾਂ ਜਾਂ ਆਪਣੇ ਚੈਨਲ ਦੀਆਂ ਖਬਰਾਂ ਨਹੀਂ ਪਾਉਣੀਆਂ, ਸਿਰਫ ਤੇ ਸਿਰਫ ਅਸੀਂ ਪਾਉਣਾ ਸਾਡੇ ਜਿਹੜੀਆਂ ਮੁਸ਼ਕਲਾਂ ਆ, ਅਸੀਂ ਆਪਣੀ ਜਥੇਬੰਦੀ ਦੀ ਗੱਲ ਪਹੁੰਚਾਉਣੀ ਹੈ, ਠੀਕ ਹੈ ਜੀ। ਤੇ ਮੈਂ ਬੇਨਤੀ ਕਰਾਂ ਸਾਡੇ ਬੜੇ ਸਤਿਕਾਰਯੋਗ ਚੀਮਾ ਸਾਹਿਬ, ਸਿੰਘ ਚੀਮਾ ਜੀ ਮੁਕੇਰੀਆਂ ਤੋਂ ਬਹੁਤ ਸੀਨੀਅਰ ਪੱਤਰਕਾਰ ਨੇ, 2 ਮਿੰਟ ਵਾਸਤੇ ਉਹ ਆਪਣੇ ਵਿਚਾਰ ਜ਼ਰੂਰ ਦੇਣ ਤਾਂ ਆਪਾਂ ਅਗਲੀ ਕਾਰਵਾਈ ਅੱਗੇ ਪਾਈਏ। ਉਸ ਤੋਂ ਬਾਅਦ ਦੀਵਾਨਾ ਜੀ ਬੋਲਣਗੇ, ਫਿਰ ਆਪਾਂ ਸਮਾਪਤੀ ਕਰਾਂਗੇ। ਮਨਜੀਤ ਸਿੰਘ ਚੀਮਾ ਜੀ, 2 ਮਿੰਟ ਵਾਸਤੇ, 2 ਮਿੰਟ ਵਾਸਤੇ। ਮਨਜੀਤ ਸਿੰਘ ਚੀਮਾ ਜੀ ਸੀਨੀਅਰ ਪੱਤਰਕਾਰ ਨੇ ਤੇ ਮੁਕੇਰੀਆਂ ਏਰੀਆ 'ਚ ਬਹੁਤ ਅੱਛਾ ਇਹਨਾਂ ਦਾ ਹੋਲਡ ਹੈ, ਬਹੁਤ ਅੱਛੇ ਸਾਡੇ ਸਾਥੀ ਵੀ ਨਾਲ ਜੁੜੇ ਹੋਏ ਆ। ਸਾਡੇ ਕੋਲ ਨਵੇਂ ਮੈਂਬਰ ਜੁੜੇ ਆ, ਜਗਤਾਰ ਸਿੰਘ ਭੁੰਗਰਨੀ ਜੀ, ਬੜੇ ਸਤਿਕਾਰਯੋਗ ਨੇ, ਉਹਨਾਂ ਮੁਲਾਜ਼ਮ ਜਥੇਬੰਦੀਆਂ ਦੇ ਵਿੱਚ ਬਹੁਤ ਸੰਘਰਸ਼ ਕੀਤੇ ਹੈ ਤੇ ਪੱਤਰਕਾਰ ਜਿਹੜਾ ਪੱਤਰਕਾਰਤਾ ਦਾ ਖੇਤਰ ਹੈ ਉਹਦੇ ਵਿੱਚ ਬਹੁਤ ਉਹਨਾਂ ਤਜਰਬੇ ਹੋਏ ਹੈ। ਤੇ ਆਪਾਂ 2 ਮਿੰਟ ਉਹਨਾਂ ਵਾਸਤੇ ਵਿਚਾਰ ਸੁਣਾਂਗੇ, ਫਿਰ ਸਮਾਪਤੀ ਕਰਨਗੇ ਸਾਡੇ ਤਰਸੇਮ ਦੀਵਾਨਾ ਜੀ, ਫਿਰ ਆਪਾਂ ਅਗਲੀ ਕਾਰਵਾਈ ਪਾਵਾਂਗੇ। ਮਨਜੀਤ ਸਿੰਘ ਚੀਮਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੇਨਤੀ ਹੈ ਜੀ, ਇੱਕ ਤੇ ਆਪਾਂ ਟਾਈਮ ਦੇ ਪਾਬੰਦ ਰਹੀਏ, ਜਦੋਂ ਵੀ ਮੀਟਿੰਗ ਸੱਦਣੀ ਉਹ ਜਿਹੜਾ ਟਾਈਮ ਆ ਉਸ ਟਾਈਮ ਤੇ ਸਾਰੇ ਜਣਿਆਂ ਨੂੰ ਬੇਨਤੀ ਹੈ ਸਾਰੇ ਉਸ ਟਾਈਮ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਦੂਜਾ ਜੋ ਵੀ ਜਿਸ ਕਿਸੇ ਦਾ ਵੀ ਕੋਈ ਦੁੱਖ ਸੁੱਖ ਹੈ ਉਹਦੇ ਵਿੱਚ ਸਾਰੇ ਆਪਾਂ ਭਾਈਵਾਲ ਬਣੀਏ ਤੇ ਬਾਕੀ ਸਾਰੇ ਬੜੇ ਸਿਆਣੇ ਆਏ ਨੇ, ਜਿਸ ਤਰ੍ਹਾਂ ਕਹੋ ਆਪਾਂ ਤੁਹਾਡੇ ਨਾਲ ਆ।
ਬਹੁਤ ਬਹੁਤ ਧੰਨਵਾਦ ਜੀ। ਮੈਂ ਬੇਨਤੀ ਕਰਾਂ ਸਤਿਕਾਰਯੋਗ ਜਗਤਾਰ ਸਿੰਘ ਭੁੰਗਰਨੀ ਜੀ, ਉਹ 2 ਮਿੰਟ ਵਾਸਤੇ ਆਪਣੇ ਵਿਚਾਰ ਦੇਣ ਜੀ, ਆਪਣੇ ਤਜਰਬੇ ਸਾਡੇ ਨਾਲ ਸਾਂਝੇ ਕਰਨ ਜੀ। ਸਤਿਕਾਰਯੋਗ ਸਰਦਾਰ ਜਗਤਾਰ ਸਿੰਘ ਭੁੰਗਰਨੀ। ਅਮਰਜੀਤ ਸਿੰਘ ਜੀ ਜੰਡੂ ਸਿੰਘਾ ਜਿਹੜੇ ਸਾਡੇ ਪੰਜਾਬ ਦੇ ਜਨਰਲ ਸਕੱਤਰ ਨੇ, ਉਹ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ, ਜੀ ਆਇਆਂ ਨੂੰ। ਉਹਨਾਂ ਨੂੰ ਵੀ ਬੇਨਤੀ ਹੈ ਕਿ ਇੱਦਾਂ ਦੀਆਂ ਮੀਟਿੰਗਾਂ ਜਲੰਧਰ ਦੇ ਵਿੱਚ ਜ਼ਰੂਰ ਕੀਤੀਆਂ ਜਾਣ, ਜਿਹੜੇ ਕਾਰਡ ਡਿਸਟ੍ਰੀਬਿਊਸ਼ਨ ਕਰਨੇ ਆਪਾਂ। ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਕਾਰਡ ਡਿਸਟ੍ਰੀਬਿਊਸ਼ਨ ਆਪਾਂ ਉੱਥੇ ਆ ਕੇ ਕਰਾਂਗੇ।
ਤੇ ਬਾਕੀ ਰਿਪੋਰਟਰ ਐਸੋਸੀਏਸ਼ਨ ਆਫ ਪੰਜਾਬ, ਅੱਜ ਅਸੀਂ ਸਾਰੇ ਆਪਣੀ ਮੀਟਿੰਗ ਲਈ ਇਕੱਤਰ ਹੋਏ ਹਾਂ ਔਰ ਉਸ ਦੇ ਵਿੱਚ ਅਸੀਂ ਜੋ ਸਾਡੀਆਂ ਮੁਸ਼ਕਲਾਂ, ਉਹਦਾ ਹੱਲ ਕਰਨ ਲਈ ਅੱਜ ਡੀਸੀ ਸਾਹਿਬ ਨੂੰ ਵੀ ਮਿਲੇ। ਆਸ ਰੱਖਦੇ ਹਾਂ ਕਿ ਜਿੰਨੀ ਵਧੀਆ ਟੇਬਲ ਟਾਕ ਡੀਸੀ ਸਾਹਿਬ ਨਾਲ ਹੋਈ ਹੈ, ਬਹੁਤ ਵਧੀਆ ਢੰਗ ਨਾਲ ਸਾਡੇ ਮਸਲੇ ਜਿਹੜੇ ਲੋਕਲ ਹੋਣਗੇ ਉਹ ਛੇਤੀ ਹੱਲ ਹੋਣਗੇ, ਜਿਹੜੇ ਸਟੇਟ ਲੈਵਲ ਦੇ ਹੋਣਗੇ, ਸੀਐਮ ਲੈਵਲ ਦੇ ਹੋਣਗੇ, ਉਹ ਥੋੜਾ ਅਟਕੇ ਵੀ ਹੋ ਜਾਣਗੇ। ਭਖਦਾ ਮੁੱਦਾ ਸੀ ਪੁਲਿਸ ਕਲੀਅਰੈਂਸ ਲੈਣ ਦਾ। ਜਦ ਟਿਵਾਣਾ ਜੀ ਨੇ ਵੀ ਉੱਥੇ ਪੁਆਇੰਟ ਕੀਤਾ ਵੀ ਜਿਹੜੇ ਅਸੀਂ ਸੈਲਫ ਡੈਕਲੇਰੇਸ਼ਨ ਦਿੰਦੇ ਆ ਤੇ ਉਹਦੇ ਵਿੱਚ ਲੋੜ ਨਹੀਂ, ਉਹਦੇ ਜ਼ਿੰਮੇਵਾਰ ਅਸੀਂ ਆ। ਅਸੀਂ ਲਿਖ ਕੇ ਖੁਦ ਦਿੰਦੇ ਆ, ਆਪਣੇ ਹੱਥ ਵੱਢ ਕੇ ਦਿੰਦੇ ਆ ਵੀ ਸਾਡੇ ਤੇ ਕੋਈ ਕੇਸ ਨਹੀਂ, ਤੇ ਜੇ ਨਿਕਲਦਾ ਤੇ ਉਹਦੇ ਜ਼ਿੰਮੇਵਾਰ ਅਸੀਂ ਆ ਤੇ ਇਹ ਕੋਈ ਲੋੜ ਨਹੀਂ ਬਣਦੀ, ਇਹ ਐਵੇਂ ਫਜ਼ੂਲ ਦੀ ਗੱਲ ਹੈ। ਸੋ ਇਹਦੇ ਨਾਲ ਹੀ ਮੈਂ ਮਾਫੀ ਚਾਹੂੰਗਾ, ਅੱਜ ਜਿਸ ਸਾਥੀ ਦਾ ਬਰਥਡੇ ਆ, ਮੈਂ ਉਹਨੂੰ ਸਾਰੀ ਐਸੋਸੀਏਸ਼ਨ ਵੱਲੋਂ ਤੇ ਆਪਣੇ ਵੱਲੋਂ ਮੈਂ ਬਹੁਤ ਬਹੁਤ ਪਹਿਲਾਂ ਤੇ ਵਧਾਈ ਦਿੰਦਾ, ਕਿਉਂਕਿ ਬਹੁਤ ਵਧੀਆ ਮੌਕਾ ਚੁਣਿਆ ਤੇ ਜਿਹਦੇ ਵਿੱਚ ਸਾਰਿਆਂ ਦਾ ਯੋਗਦਾਨ ਪੈ ਗਿਆ ਤੇ ਦਰਸ਼ਨ ਵੀ ਹੋ ਗਏ ਸਾਰਿਆਂ ਦੇ। ਸੋ ਆਸ ਰੱਖਦੇ ਹਾਂ ਕਿ ਆਪਣੀਆਂ ਅਗਲੀਆਂ ਮੀਟਿੰਗਾਂ, ਕਿਉਂਕਿ ਮੈਂ ਜਿੱਥੇ ਜਿੱਥੇ ਵੀ ਮੀਟਿੰਗਾਂ ਦੇ ਵਿੱਚ ਜਿੱਥੇ ਵੀ ਕੰਮ ਕਰਦਾ, ਜਿਹੜਾ ਯੂਨੀਅਨ 'ਚ ਕੰਮ ਕਰਦਾ, ਚਾਹੇ ਕਿਸੇ ਐਨਜੀਓ 'ਚ ਕੰਮ ਕਰਦਾ, ਅਸੀਂ ਉੱਥੇ ਵੀ ਇਹ ਕਹਿੰਦੇ ਵੀ ਜੇ ਮੀਟਿੰਗ ਕਰਨੀ ਤਾਂ ਸਮੇਂ ਸਿਰ ਪਹੁੰਚੋ। ਜਿਹੜਾ ਸਮੇਂ ਦਾ ਪਾਬੰਦ ਨਹੀਂ, ਜਿਹੜਾ ਸਮੇਂ ਤੇ ਆਉਂਦਾ ਨਹੀਂ, ਉਹ ਫਿਰ ਕੋਈ ਇੰਨੀ ਵਧੀਆ ਗੱਲ ਨਹੀਂ ਰਹਿ ਜਾਂਦੀ। ਸਾਰੇ ਮੀਟਿੰਗਾਂ ਦੇ ਸਮੇਂ ਸਿਰ ਆਇਆ ਕਰੋ। ਦੂਸਰੀ ਮੈਂ ਬੇਨਤੀ ਆਪਣੇ ਪ੍ਰਧਾਨ ਜੀ ਨੂੰ, ਸੈਣੀ ਸਾਹਿਬ ਨੂੰ ਕਰੂੰਗਾ ਵੀ ਆਪਾਂ ਕੋਈ ਦਫ਼ਤਰ ਦੀ ਕਿਤੇ ਚੋਣ ਕਰੀਏ ਵਧੀਆ ਢੰਗ ਨਾਲ, ਸਾਇਲੈਂਟਲੀ ਸਾਡੀ ਆਪਣੀ ਪਰਸਨਲ ਗੱਲ ਹੁੰਦੀ ਹੈ, ਆਪਾਂ ਉੱਥੇ ਬਹਿ ਕੇ ਆਪਣੇ ਮਸਲੇ ਜਿਹੜੇ ਉਹ ਬਹੁਤ ਚੰਗੀ ਤਰ੍ਹਾਂ ਉਠਾ ਸਕਦੇ ਹਾਂ। ਆਪਾਂ ਕੋਈ ਦਫ਼ਤਰ ਭਾਵੇਂ ਉਸ ਵੇਲੇ ਭਾਵੇਂ ਕਿਰਾਏ ਦੇ ਵੀ ਦਫ਼ਤਰ ਵੀ ਲੈ ਲਈਏ, ਕੋਈ ਐਡੀ ਵੱਡੀ ਗੱਲ ਨਹੀਂ। ਆਪਾਂ ਸਾਰੇ ਰਲ ਕੇ, ਸਾਰੇ ਕੋਈ ਪ੍ਰੈਸ ਦੇ ਬੰਦੇ ਆ, ਬੜੀ ਮਾਨ ਸਤਿਕਾਰਯੋਗ ਆ, ਤੁਹਾਡਾ ਮਾਣ ਸਤਿਕਾਰ ਹੈ, ਤੁਸੀਂ ਸਰਕਾਰ ਦੇ ਚੌਥਾ ਥੰਮ ਤੇ ਤੁਹਾਡੀਆਂ ਜਿਹੜੀਆਂ ਇਹ ਮੀਟਿੰਗਾਂ ਆ, ਅਸੀਂ ਕਈ ਮੁੱਦੇ ਲਿਆਉਣੇ ਹੁੰਦੇ ਆ, ਉਹ ਆਪਾਂ ਲਿਆ ਕੇ ਆਪਾਂ ਸਾਇਲੈਂਟਲੀ ਕਿਤੇ ਬਾਹਰ ਕਰਿਆ ਕਰੀਏ, ਚਾਹ ਪਾਣੀ ਦਾ ਵੀ ਉੱਥੇ ਇੰਤਜ਼ਾਮ ਕਰਿਆ ਕਰੀਏ, ਬੜਾ ਵਧੀਆ ਢੰਗ ਦੇ ਨਾਲ ਆਪਾਂ ਸਾਰੇ ਮੀਟਿੰਗਾਂ ਕਰੀਏ। ਸੋ ਤੁਹਾਡਾ ਅੱਜ ਆਇਆਂ ਦਾ ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਤੇ ਮੇਰੀ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ।
ਬਹੁਤ ਬਹੁਤ ਧੰਨਵਾਦ ਜੀ। ਸ਼੍ਰੀਮਾਨ ਜਗਤਾਰ ਸਿੰਘ ਭੁੱਲਰਨੀ ਜੀ ਨੇ ਬਹੁਤ ਵਧੀਆ ਵਿਚਾਰ ਦਿੱਤੇ ਨੇ, ਬਹੁਤ ਧੰਨਵਾਦ। ਤੇ ਮੀਟਿੰਗ ਦੇ ਵਿੱਚ ਇੱਕ ਮਤਾ ਪਾਸ ਹੋਇਆ ਹੈ ਕਿ ਜਿਹੜਾ ਇਹਨਾਂ ਨੇ ਪੁਲਿਸ ਵੈਰੀਫਿਕੇਸ਼ਨ ਸਰਟੀਫਿਕੇਟ ਮੰਗਵਾਏ ਆ ਯੈਲੋ ਕਾਰਡ ਜਾਰੀ ਕਰਨ ਵਾਸਤੇ, ਅਸੀਂ ਉਹਦੀ ਸਖਤ ਨਿੰਦਾ ਕਰਦੇ ਹਾਂ, ਕਿਉਂਕਿ ਸਰਕਾਰ ਨੇ ਕਿਹਾ ਜਿੱਥੇ ਸਵੈ ਘੋਸ਼ਣਾ ਪੱਤਰ ਆ ਗਿਆ ਉੱਥੇ ਦੂਜਾ ਡਾਕੂਮੈਂਟ ਚੱਲ ਹੀ ਨਹੀਂ ਸਕਦਾ। ਪਹਿਲੀ ਨਿੰਦਾ ਕਰਦੇ ਹਾਂ ਜਿਹੜੀ ਪੁਲਿਸ ਕਲੀਅਰੈਂਸ ਸਰਟੀਫਿਕੇਟ ਪੱਤਰਕਾਰਾਂ ਵਾਸਤੇ ਜ਼ਰੂਰੀ ਕੀਤੀ ਉਹਦੀ ਨਿੰਦਾ। ਦੂਜੀ ਨਿੰਦਾ ਆਪਾਂ ਕਰਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕਿਹਾ ਕਿ ਸਾਰੇ ਕੰਮਕਾਰ ਪੰਜਾਬੀ 'ਚ ਕੀਤੇ ਜਾਣ, ਸਰਕਾਰੀ ਤੌਰ ਤੇ ਹੁਕਮ ਹੋਏ ਆ, ਪਰ ਅੱਜ ਐਸਐਸਪੀ ਆਫਿਸ ਵੱਲੋਂ ਅੰਗਰੇਜ਼ੀ ਦੇ ਵਿੱਚ ਸਾਰੇ ਕਾਰਡ ਦਿੱਤੇ ਜਾ ਰਹੇ, ਕਾਰਵਾਈ ਅੰਗਰੇਜ਼ੀ 'ਚ ਕੀਤੀ ਜਾ ਰਹੀ ਹੈ। ਅਸੀਂ ਇਹਦੀ ਵੀ ਨਿੰਦਾ ਕਰਦੇ ਹਾਂ।
ਸਰਬਸੰਮਤੀ ਨਾਲ ਵਰਕਿੰਗ ਰਿਪੋਰਟਰ ਐਸੋਸੀਏਸ਼ਨ ਵੱਲੋਂ ਅਸੀਂ ਨਿੰਦਾ ਕਰਦੇ ਹਾਂ ਕਿ ਸਰਕਾਰੀ ਕੰਮਕਾਰ ਅੰਗਰੇਜ਼ੀ ਵਿੱਚ ਚੱਲ ਰਹੇ ਆ। ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਹੁਕਮਾਂ ਦੀ ਸ਼ਰੇਆਮ ਉਲੰਘਣਾ ਆ, ਅਸੀਂ ਉਹਦੀ ਵੀ ਨਿੰਦਾ ਕਰਦੇ ਹਾਂ ਜੀ। ਤੇ ਬਹੁਤ ਬਹੁਤ ਧੰਨਵਾਦ। ਤੇ ਤਰਸੇਮ ਦੀਵਾਨਾ ਜੀ ਨੂੰ ਬੇਨਤੀ ਕਰਾਂ ਕਿ ਉਹ ਮੰਚ ਤੇ ਆਉਣ। ਨਹੀਂ, ਨਹੀਂ, ਦੀਵਾਨਾ ਜੀ ਮੰਚ ਤੇ ਆਉਣ, ਧੰਨਵਾਦ ਤਾਂ ਕਰਨਾ ਹੀ ਆ, ਪਰ ਉਸ ਤੋਂ ਪਹਿਲਾਂ ਪਹਿਲਾਂ ਸਾਨੂੰ ਵਧੀਆ ਵਧੀਆ ਗੱਲਾਂ ਦੱਸ ਕੇ ਜਾਣ। ਜੋ ਜਥੇਬੰਦਕ ਤੌਰ ਤੇ ਅਸੀਂ ਇਕੱਠੇ ਹੋਣੇ ਕਦੋਂ ਸ਼ੁਰੂ ਹੋਏ ਸੀਗੇ, ਕਿਉਂਕਿ ਪਹਿਲੀ ਜਥੇਬੰਦੀ ਸਾਡੀ ਇਹ ਵਾਲੀ ਬਣੀ ਸੀ, ਉਹਦੇ ਆਧਾਰ ਦੇ ਉੱਤੇ ਬਾਅਦ ਚ ਕਿੰਨੇ ਵਿੱਚੋਂ ਨਿਕਲੇ ਆ ਨਵੇਂ ਨਵੇਂ, ਕਰਮਵੀਰ ਘੁੰਮਣ ਜੀ ਨੂੰ ਵੀ ਪਤਾ ਹੈ ਤੇ ਸਾਡੇ ਸਾਰੇ ਸਾਥੀਆਂ ਨੂੰ ਪਤਾ ਹੈ। ਤੇ ਸ਼ੁਰੂਆਤ ਕਿੱਦਾਂ ਹੋਈ ਹੈ, ਮੈਂ ਬੇਨਤੀ ਕਰੂੰਗਾ ਦੀਵਾਨਾ ਜੀ ਜ਼ਰੂਰ ਦੱਸ ਕੇ ਜਾਣ ਕਿ ਇਹ ਮਨ 'ਚ ਵਿਚਾਰ ਕਿੱਦਾਂ ਆਇਆ ਕਿ ਪੱਤਰਕਾਰਾਂ ਦਾ ਇੱਕ ਸੰਗਠਨ ਵਧੀਆ ਹੋਣਾ ਚਾਹੀਦਾ ਪੰਜਾਬ ਲੈਵਲ ਤੇ। ਸੋ ਜਲਦੀ ਆਪਾਂ ਵਿਸਥਾਰ ਵੀ ਕਰਨੇ ਆ। ਇੱਕ ਦੋ ਯੂਨਿਟ ਅੱਜ ਬਣਾਉਣੇ ਆ ਆਪਾਂ, ਬਿੱਲੋਵਾਲ ਯੂਨਿਟ ਬਣਾਵਾਂਗੇ ਤੇ ਇੱਕ ਯੂਨਿਟ ਸਾਡਾ ਬਣਨਾ ਹੈਗਾ ਗੜ੍ਹਦੀਵਾਲੇ ਦਾ। ਉਹ ਸਾਥੀ ਕਿਸੇ ਕਾਰਨ ਕਰਕੇ ਪਹੁੰਚ ਨਹੀਂ ਸਕੇ, ਆਪਾਂ ਜਲਦੀ ਉਹ ਯੂਨਿਟ ਦਾ ਵਿਸਥਾਰ ਕਰਾਂਗੇ, ਤੁਹਾਨੂੰ ਸਾਰਿਆਂ ਨੂੰ ਸੂਚਨਾ ਦੇ ਦਾਂਗੇ।
ਮੈਨੂੰ ਪਲਾਹਾ ਜੀ ਨੇ ਬਲੀ ਦਾ ਬੱਕਰਾ ਬਣਾਤਾ। ਸੱਚਾਈ ਵੈਸੇ ਚਲੋ ਜੋ ਵੀ ਹੈ, ਗੱਲ ਇਦਾਂ ਵੀ ਮੇਰਾ ਰੀਅਲ ਕਿੱਤਾ ਗਾਇਕੀ ਹੈ। ਗਾਇਕੀ ਦੇ ਵਿੱਚ ਮੈਂ ਪ੍ਰੋਗਰਾਮ ਕਰਦਾ ਸੀ, ਮੇਰੇ ਨਾਲ ਕੋਈ ਗੱਡੀ ਲੈ ਕੇ ਜਾਂਦਾ ਸੀਗਾ, ਉਹਦੇ ਬੜੇ ਭਰਾ ਦਾ ਮੁੰਡਾ ਕਿਸੇ ਪਿੰਡੋਂ ਕੁੜੀ ਕੱਢ ਕੇ ਲੈ ਆਇਆ। ਉਹ ਕੁੜੀ ਕੱਢ ਕੇ ਲੈ ਆਇਆ, ਉਹ ਰਾਤ ਸਾਡੇ ਘਰ ਆਣ ਕੇ ਰਹਿ ਗਏ। ਸਾਡੇ ਘਰ ਆ ਗਏ ਤਾਂ ਪੁਲਿਸ ਉੱਥੋਂ ਆਈ, ਆਣ ਕੇ ਉਹਨਾਂ ਨੇ ਮਤਲਬ ਕਹਿੰਦਾ ਵੀ ਉਹ ਜਿਹੜਾ ਗੱਡੀ ਲੈ ਕੇ ਸਾਡਾ ਜਾਂਦਾ ਸੀਗਾ ਸ਼ਾਰਟਕਟ ਸੁਣਾਉਣਾ, ਉਹਨੂੰ ਚੱਕ ਕੇ ਉਹ ਤੇ ਉਹ ਪੁੱਛਿਆ ਵੀ ਬੰਦੇ ਕਿੱਥੇ ਰਹੇ ਰਾਤ? ਉਹ ਕਹਿੰਦੇ ਜੀ ਫਲਾਣੇ ਦੀਵਾਨੇ ਦੇ ਘਰ ਗਏ। ਉਹ ਉਹਨਾਂ ਨੇ ਨਾਲ ਹੀ ਮੈਨੂੰ ਚੱਕ ਲਿਆ। ਜਦੋਂ ਚੱਕ ਲਿਆ ਤਾਂ ਮੈਂ ਉਦੋਂ ਨਵਾਂ ਜ਼ਮਾਨਾ ਅਖਬਾਰ ਕਰਦਾ ਸੀਗਾ, ਕਿਉਂਕਿ ਨਵਾਂ ਜ਼ਮਾਨਾ ਅਖਬਾਰ ਇੱਕ ਇਦਾਂ ਦੀ ਆ ਵੀ ਉਹ ਬੰਬ ਦਾ ਗੋਲਾ ਆ। ਉਹਨਾਂ ਨੇ ਸਾਡੇ 'ਚ ਬਰੂਦ ਹੀ ਇੰਨਾ ਭਰਿਆ ਸੀ ਕਿ ਮੈਂ ਪਹਿਲਾਂ ਪੁਲਿਸ ਵਾਲਿਆਂ ਦੇ ਗਲ ਪੈ ਗਿਆ। ਗੱਲਬਾਤ ਕੀਤੀ, ਕਰਨ ਤੋਂ ਬਾਅਦ ਉਹ ਮੈਨੂੰ ਗੱਡੀ 'ਚ ਬਿਠਾ ਕੇ ਲੈ ਗਏ। ਲਿਜਾਣ ਤੋਂ ਬਾਅਦ ਉਦੋਂ ਫੋਨ ਜਿਹੜੇ ਮੋਬਾਈਲ ਨਹੀਂ ਸੀ ਹੁੰਦੇ ਤੇ ਆ ਦੂਏ ਲੈਂਡਲਾਈਨ ਹੁੰਦੇ ਸੀਗੇ। ਐਸੀ ਕੋਈ ਰੱਬ ਦੀ ਮਰਜ਼ੀ ਕਿ ਉਹ ਚੌਂਕੀ ਤੋਂ ਨੰਬਰ ਫੋਨ ਸਾਡੇ ਘਰ ਆਇਆ ਤੇ ਮੇਰੇ ਘਰਦਿਆਂ ਨੇ ਉਹ ਨੰਬਰ ਨੋਟ ਕਰਕੇ ਸਾਰੇ ਪੱਤਰਕਾਰਾਂ ਨੂੰ ਫੋਨ ਕਰਤੇ ਵੀ ਮੇਰੇ ਸਾਹਿਬ ਜੀ ਨੂੰ ਪੁਲਿਸ ਵਾਲੇ ਬਰਾਮ ਵਾਲੇ ਲੈ ਗਏ ਆ। ਤੇ ਮੇਰੇ ਜਾਣ ਤੇ ਪਹਿਲਾਂ ਉੱਥੇ ਘੱਟ ਤੋਂ ਘੱਟ 100 ਪੱਤਰਕਾਰ ਦਾ ਫੋਨ ਗਿਆ ਸੀਗਾ। ਉਹ ਜਦੋਂ ਅੰਦਰ ਗੱਡੀ ਵੜੀ ਆ ਤੇ ਅੰਦਰੋਂ ਮੁਨਸ਼ੀ ਦੌੜਾ ਹੀ ਆਇਆ, ਉਹ ਇਹਨਾਂ ਚੋਂ ਪੱਤਰਕਾਰ ਕੌਣ ਆ? ਉਹ ਜਿਹੜਾ ਉਹ ਕਹਿੰਦਾ ਫਲਾਨਾ, ਮੈਂ ਕਿਹਾ ਮੈਂ ਆ। ਤੇ ਕਹਿੰਦਾ ਇਹਨੂੰ ਭਰਾਵਾ ਸਾਈਡ ਤੇ ਕਰ ਦਿਓ, ਮਤਲਬ ਕਹਿੰਦਾ ਵੀ ਹੁਣ ਤੱਕ ਫੋਨ ਵੱਜੀ ਜਾਂਦੇ ਆ। ਉਦੋਂ ਐਸਐਸਪੀ ਇੱਥੇ ਸੀਗੇ ਗੁਰਪ੍ਰੀਤ ਦਿਓਲ ਜੀ, ਤੇ ਨਵੇਂ ਸ਼ਹਿਰ ਸੀਗੇ ਪੁੰਜ, ਅਨੀਤਾ ਪੁੰਜ। ਰਾਤੋਂ ਰਾਤ ਹੀ ਉਹਨਾਂ ਨੇ ਐਸੀ ਚੱਕਰੀ ਘੁਮਾਈ, ਉਹ ਪੁਲਿਸ ਵਾਲੇ ਸਾਨੂੰ ਘਰ ਛੱਡ ਕੇ ਗਏ। ਛੱਡਣ ਤੋਂ ਬਾਅਦ ਸਾਡੇ ਮਨ 'ਚ ਵਿਚਾਰ ਆਇਆ ਵੀ ਅੱਜ ਇਹ ਪੱਤਰਕਾਰਾਂ ਦੀ ਯੂਨੀਅਨ ਨੇ ਮਤਲਬ ਕਹਿਣ ਦਾ ਵੀ ਮੈਨੂੰ ਇੱਕ ਬਹੁਤ ਵੱਡੇ ਹਾਦਸੇ ਦੇ ਵਿੱਚੋਂ ਬਚਾ ਲਿਆ, ਇੱਕ ਬਹੁਤ ਵੱਡੀ ਮਤਲਬ ਕਹਿਣ ਦਾ ਮੇਰੇ ਨਾਲ ਟ੍ਰੈਜਡੀ ਹੋ ਸਕਦੀ ਸੀਗੀ। ਉਸ ਤੋਂ ਬਾਅਦ ਅਸੀਂ ਸੋਚਿਆ ਕਰਮਵੀਰ ਜੀ, ਸੋਚਣ ਤੋਂ ਬਾਅਦ ਫਿਰ ਅਸੀਂ ਆਪਾਂ ਇਹ ਯੂਨੀਅਨ ਦਾ ਗਠਨ ਕੀਤਾ। ਯੂਨੀਅਨ ਦਾ ਗਠਨ ਕਰਨ ਤੋਂ ਬਾਅਦ ਰੱਬ ਤੁਹਾਡਾ ਭਲਾ ਕਰੇ, ਜਿਹਦੇ ਵਿੱਚ ਮਿਸ਼ਰਾ ਵੀ ਸੀ, ਰਕੇਸ਼ ਸੂਦ, ਜੋ ਵੀ ਸਾਰੇ ਵਿੱਚ ਪੱਤਰਕਾਰ ਸੀਗੇ ਨਾਲ। ਕਰਦੇ ਕਰਦੇ ਕਰਦੇ, ਰੱਬ ਤੁਹਾਡਾ ਭਲਾ ਕਰੇ, ਫਿਰ ਪਹਿਲਾਂ ਜ਼ਿਲ੍ਹੇ ਦੀ ਬਣਾਈ, ਫਿਰ ਪੰਜਾਬ ਦੀ ਬਣਾਈ, ਫਿਰ ਹੁਣ ਇੰਡੀਆ ਲੈਵਲ ਦੀ ਆ। ਤੇ ਇੰਡੀਆ ਲੈਵਲ ਦੇ ਵਿੱਚ ਆ ਮੇਰੇ ਵੀਰ ਜਿੰਨੇ ਸੱਜਣ ਸਾਥੀ ਅੱਜ ਸਾਡੇ ਨਾਲ ਜੁੜੇ ਆ, ਆਏ ਆ। ਮੈਂ ਜ਼ਿਆਦੀਆਂ ਗੱਲਾਂ ਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ ਕਰਦਾ ਆ, ਪਰ ਮੇਰੀ ਬਿਨਾਂ ਟਰੈਜਡੀ ਹੋਈ ਤੇ ਇਹ ਸਾਰੇ ਸੱਜਣ ਇਕੱਠੇ ਹੋਏ, ਔਰ ਜੇ ਇਕੱਠੇ ਹੋਏ ਆ ਤੇ ਵਿਕਾਸ ਸੂਦ ਸਾਡਾ ਇੱਕ ਉੱਠ ਕੇ ਚੱਲ ਗਿਆ, ਕਹਿੰਦਾ ਮੈਂ 10 ਮਿੰਟ ਚ ਆਇਆ, ਜਿਹਦਾ ਅੱਜ ਜਨਮ ਦਿਹਾੜਾ ਕਹਿ ਸਕਦੇ ਆ, ਜਿਹਦਾ ਅੱਜ ਜਨਮ ਦਿਹਾੜਾ ਆ। ਸੋ ਇਸੇ ਤਰ੍ਹਾਂ ਇਹ ਟ੍ਰੈਜਡੀ ਹੋਈ ਕਰਕੇ ਪੱਤਰਕਾਰ ਸਾਡੀ ਯੂਨੀਅਨ ਹੋਂਦ ਵਿੱਚ ਆਈ ਆ। ਪਰ ਜੇ ਆਪਾਂ ਹੋਂਦ ਵਿੱਚ ਲਿਆਂਦੀ ਆ ਤੇ ਆਈ ਆ, ਇਹ ਆਪਾਂ ਸਾਰਿਆਂ ਨੇ ਰਲ ਕੇ ਇਸੇ ਤਰ੍ਹਾਂ ਜਿੱਦਾਂ ਸੈਣੀ ਸਾਹਿਬ ਉਹਨਾਂ ਨੇ ਵੀ ਕਿਹਾ, ਕਿਤੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਜਾਂ ਕਿਤੇ ਜ਼ਰੂਰਤ ਪੈਂਦੀ ਆ, ਜੇ ਮੇਰੇ ਤੇ ਤਾਂ ਅਸ਼ਵਨੀ ਸ਼ਰਮਾ ਤੇ ਪਰਚਾ ਹੋਇਆ ਸੀਗਾ ਤੇ ਅਸੀਂ ਕਹਿ ਸਕਦੇ ਆ ਪੂਰੀ ਜਿੱਦਾਂ ਥਰਥੱਲੀ ਮਚਾਈ ਪੂਰੀ, ਵਿੱਚ ਡਾਕਟਰਾਂ ਤੱਕ ਤੇ ਵਿੱਚ ਹੀ ਸ਼ਾਸਨ ਪ੍ਰਸ਼ਾਸਨ ਤੱਕ। ਅਸੀਂ 5 ਦਿਨ ਘਰੇ ਰਹੇ ਤੋਂ ਸਾਡੇ ਵੱਲ ਕਿਸੇ ਪੁਲਿਸ ਵਾਲੇ ਨੇ ਅੱਖ ਭਰ ਕੇ ਨਹੀਂ ਦੇਖਿਆ, ਕਿਉਂਕਿ ਸਾਡਾ ਉਹਨਾਂ ਨੂੰ ਪਤਾ ਹੈ ਵੀ ਇਹਨਾਂ ਦਾ ਪੂਰਾ ਇਕੱਠ ਆ, ਗਠਨ ਆ ਇਹਨਾਂ ਦਾ। ਸੋ ਏਕਾ ਜਿਹੜਾ ਇਹਦੇ ਵਿੱਚ ਬਹੁਤ ਵਾਧਾ ਆ, ਇਸ ਕਰਕੇ ਮਤਲਬ ਕਹਿੰਦਾ ਵੀ ਇਹ ਯੂਨੀਅਨ ਬਣੀ ਆ। ਤੇ ਮੈਂ ਸਾਰੇ ਸੱਜਣਾ, ਮਿੱਤਰਾਂ, ਪਿਆਰਿਆਂ ਦਾ ਦਿਲੋਂ ਸਤਿਕਾਰ ਕਰਦਾ ਹੋਇਆ ਸਾਰਿਆਂ ਨੂੰ ਨਮਸਕਾਰ ਕਰਦਾ।
ਬਹੁਤ ਬਹੁਤ ਧੰਨਵਾਦ ਸੁਨੀਲ ਦੀਵਾਨਾ ਜੀ। ਹੁਣ ਸਾਡੇ ਕੋਲ ਚਾਹ ਵੀ ਆ ਚੁੱਕੀ ਹੈ ਤੇ ਇੱਕ ਜਿਹੜਾ ਸਾਡੇ ਬਰਥਡੇ ਆ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦਾ, ਵਿਕਾਸ ਸੂਦ ਜੀ ਨੂੰ ਮੈਂ ਕਹੂੰਗਾ ਕਿ ਕੇਕ ਕੱਟਣ। ਕੇਕ ਕੱਟਣ ਤੋਂ ਬਾਅਦ ਅਸੀਂ ਆਪਣੀ ਮੀਟਿੰਗ ਜਿਹੜੀ ਹੈਗੀ ਹੈ ਸਮਾਪਤੀ ਕਰ ਸਕੀਏ। ਹੁਣ ਸਾਡੇ ਕੋਲ ਹੈਗੇ ਆਪਾਂ ਨੇ I card ਸਾਥੀਆਂ ਦੇ ਬਣਾਉਣੇ ਆ। ਰਜਿਸਟਰ ਦੇ ਉੱਤੇ ਐਂਟਰੀਆਂ ਪਾਈਆਂ ਹੋਈਆਂ, ਕਾਰਡ ਨੰਬਰ ਲਿਖਿਆ ਹੋਇਆ, ਨਾਮ ਲਿਖਿਆ, ਮੋਬਾਈਲ ਨੰਬਰ ਆਪਣਾ ਲਿਖ ਦੇਣਾ, ਅੱਗੇ ਸਾਈਨ ਕਰਕੇ ਆਪਣੇ ਆਪਣੇ ਕਾਰਡ ਲੈ ਲੈਣੇ ਆ ਜੀ। ਠੀਕ ਹੈ ਜੀ। ਤੇ ਜਿਹੜੇ ਜਿਹੜੇ ਸਾਥੀ ਇਕੱਲੇ ਇਕੱਲੇ ਆ ਕੇ ਆਪਣੇ ਕਾਰਡ ਲਈ ਜਾਣ। ਪ੍ਰਧਾਨ ਜੀ ਬਲਜੀਤ ਸਿੰਘ ਸੈਣੀ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਕਾਰਡ ਦੇਣੇ ਸ਼ੁਰੂ ਕਰ ਦੇਣ।
ਲਾੜਾ ਕਿੱਥੇ ਗਿਆ?
ਮੀਟਿੰਗ ਦੀ ਸਮਾਪਤੀ ਹੈ। ਇੱਕ ਬੇਨਤੀ ਹੈ ਜੀ।
ਹਰਵਿੰਦਰ ਦਾ ਰਹਿੰਦਾ ਇਹ ਚ।
ਅੱਛਾ, ਇੱਕ ਮੈਂ ਬੇਨਤੀ ਕਰਨ ਲੱਗਾ ਜੀ।
ਇਹ ਫੜੋ ਆਉਣਾ ਹੈ, ਮੇਰੇ ਬਾਂਹ ਹੀ ਦੁਖਣ ਲੱਗ ਪਈ।
ਸਾਥੀਓ, ਇੱਕ ਬੇਨਤੀ ਹੈ ਸਾਥੀਓ,
ਕਰੋਗੇ ਬਾਤ।
ਸਰਕਾਰ ਜੀ ਚੇਅਰ, ਇੱਕ ਬੇਨਤੀ ਹੈ ਜੀ।
ਸੁਣੋ ਬਈ ਧਿਆਨ ਨਾਲ।
ਜਿੱਦਾਂ ਚੇਅਰਮੈਨ ਸਾਹਿਬ ਨੇ ਕਿਹਾ ਸੀ ਨਾ, ਅਸੀਂ ਵਰਚੁਅਲ ਮੀਟਿੰਗ ਕਰਾਂਗੇ, ਆਪਣੇ ਗਰੁੱਪ ਦੇ ਵਿੱਚ ਇੱਕ ਲਿੰਕ ਸ਼ੇਅਰ ਕਰਾਂਗੇ ਆਪਾਂ। ਉਹ ਲਿੰਕ ਦਾ ਪਾਸਵਰਡ ਵੀ ਹੋਏਗਾ। ਉਹ ਲਿੰਕ ਨੂੰ ਕਲਿੱਕ ਕਰਕੇ ਆਪਣਾ ਪਾਸਵਰਡ ਭਰ ਦੇਣਾ। ਉਸ ਤੋਂ ਬਾਅਦ ਆਪਣਾ ਨਾਮ ਭਰਨਾ। ਨਾਮ ਭਰਨ ਤੋਂ ਬਾਅਦ ਤੁਸੀਂ ਮੀਟਿੰਗ 'ਚ ਐਂਟਰ ਕਰ ਜਾਓਗੇ। ਉਹ ਮੀਟਿੰਗ ਦਾ ਲਿੰਕ ਜਾ ਕੇ ਸ਼ੇਅਰ ਕਰ ਦਿੱਤਾ ਜਾਏਗਾ ਤੇ ਮੀਟਿੰਗ ਆਪਾਂ ਉਹਦੇ ਵਿੱਚ ਸਾਰੇ ਮੈਂਬਰ ਆਪ ਆਪਣੇ ਵਿਚਾਰ ਦੱਸ ਸਕਦੇ ਆ, ਕਿਉਂਕਿ ਜਿਹਨੇ ਬੋਲਣਾ ਹੋਵੇ ਨਾ, ਉਹ ਆਪਣਾ ਅਨਮਿਊਟ ਕਰ ਲੈਣ ਫੋਨ ਨੂੰ। ਅਨਮਿਊਟ ਕਰਨ ਤੋਂ ਬਾਅਦ ਉਹ ਬੋਲ ਸਕਦਾ, ਕਿਉਂਕਿ ਬਾਕੀ ਸਾਰਾ ਕੰਟਰੋਲ ਚੇਅਰਮੈਨ ਸਾਹਿਬ ਦੇ ਹੱਥ ਹੋਏਗਾ ਕਿ ਕਿਹਨਾਂ ਨੂੰ ਬੁਲਾਉਣਾ, ਕਿਹਨਾਂ ਨੂੰ ਨਹੀਂ ਬੁਲਾਉਣਾ। ਨਾਮ ਲੈਣਗੇ, ਉਹ ਆਪਾਂ ਇੱਕ ਵਾਰੀ ਕਰ ਲਾਂਗੇ, ਫਿਰ ਪਤਾ ਲੱਗ।
ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਪੱਤਰਕਾਰ ਰੰਗਮੰਚ।
ਮੈਂ ਕਿਹਾ ਆਪਾਂ ਫੋਟੋ ਫਿਰ ਬਾਹਰ
ਬਾਹਰ ਕਰਦੇ ਆ।
ਮੈਂ ਕੇਕ ਦੀ ਕੱਟਣਾ।
ਪੁੱਛ ਲਓ।
ਹਾਂ, ਇਹ ਸਹੀ ਹੈ ਨਾ।